ਸਾਥੀਓ, ਮੇਰਾ ਨਾਮ ਐਸ ਕੇ ਸੁਨੇਤ ਹੈ ਔਰ ਅਸੀਂ ਈਟਾ ਸੰਸਥਾ, ਇੰਡੀਆਜ਼ ਟਰਾਂਸਫਰਮੇਸ਼ਨ ਐਸੋਸੀਏਸ਼ਨ ਦੀ ਸ਼ੁਰੂਆਤ ਕੀਤੀ ਆ। ਅ, ਇਹ ਜਿਹੜੀ ਸੰਸਥਾ ਆ, ਇਸ ਨੂੰ ਸ਼ੁਰੂਆਤ ਕਰਨ ਦਾ ਜਿਹੜਾ ਮੁੱਖ ਮਕਸਦ ਆ, ਉਹ ਸਾਡੇ ਦੇਸ਼ ਦੇ ਜਿਹੜੇ ਕਮਜ਼ੋਰ ਅਤੇ ਗਰੀਬ ਵਰਗ ਆ, ਉਸ ਵਰਗ ਨੂੰ ਜ਼ਿਆਦਾ ਤੋਂ ਜ਼ਿਆਦਾ ਐਜੂਕੇਟ ਕਰਨਾ, ਸਿੱਖਿਅਤ ਕਰਨਾ ਹੈ। ਔਰ ਅਸੀਂ ਇਸ ਦਾ ਜਿਹੜਾ ਮੁੱਖ ਦਫ਼ਤਰ ਆ, ਉਹ ਅੱਡਾ ਢਿਲਵਾਂ ਤਲਨ ਰੋਡ ਵਿਖੇ ਸ਼ੁਰੂ ਕੀਤਾ ਆ, ਜਿਸ ਦਾ ਉਦਘਾਟਨ ਛੱਬੀ ਅਕਤੂਬਰ ਨੂੰ ਕੀਤਾ ਗਿਆ ਸੀਗਾ। ਔਰ ਇੱਥੇ ਹਰ ਸ਼ਾਮ ਸਾਢੇ ਚਾਰ ਤੋਂ ਲੈ ਕੇ ਸਾਢੇ ਪੰਜ ਵਜੇ ਤੱਕ ਅਸੀਂ ਬੱਚਿਆਂ ਨੂੰ ਫ੍ਰੀ ਟਿਊਸ਼ਨ ਵੀ ਦੇ ਰਹੇ ਹਾਂ। ਜਿਹੜੇ ਬੱਚੇ ਤੁਹਾਡੇ ਅੱਠਵੀਂ ਕਲਾਸ ਤੋਂ ਲੈ ਕੇ ਉੱਪਰ ਪਲੱਸ ਟੂ ਕਾਲਜ ਦੇ ਸਟੂਡੈਂਟ ਆ, ਉਹਨਾਂ ਨੂੰ ਅਸੀਂ ਗਵਰਨਮੈਂਟ ਜੌਬ ਦੀ ਤਿਆਰੀ ਵੀ ਕਰਾ ਰਹੇ ਹਾਂ। ਔਰ ਇਸ ਦੇ ਨਾਲ ਹੀ ਅ, ਜਿਹੜਾ ਮੈਡੀਕਲ ਦੇ ਸਬਜੈਕਟ ਆ, ਇੰਗਲਿਸ਼, ਮੈਥ, ਸਾਇੰਸ, ਉਹ ਵੀ ਕਰਵਾ ਰਹੇ ਹਾਂ। ਔਰ ਨਾਲ ਹੀ ਨਾਲ ਅਸੀਂ ਉਹਨਾਂ ਨੂੰ ਜਿਹੜੀ ਕੈਰੀਅਰ ਗਾਈਡੈਂਸ ਆ, ਕਾਉਂਸਲਿੰਗ ਆ, ਉਹ ਵੀ ਦੇ ਰਹੇ ਹਾਂ। ਤੇ ਇਸ ਕਰਕੇ ਤੁਹਾਨੂੰ ਬੇਨਤੀ ਆ ਕਿ ਤੁਸੀਂ ਇਹ ਜਿਹੜਾ ਵੀਡੀਓ ਆ, ਇਸ ਨੂੰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਪਲੀਜ਼ ਸ਼ੇਅਰ ਕਰਿਓ, ਤਾਂ ਕਿ ਇਹ ਮੈਸੇਜ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚ ਸਕੇ। ਔਰ ਇਸ ਦੇ ਨਾਲ ਹੀ ਸਾਡਾ ਜਿਹੜਾ YouTube channel ਹੈ ਈਟਾ ਦਾ, ਉਹਨੂੰ ਤੁਸੀਂ ਪਲੀਜ਼ ਸਬਸਕ੍ਰਾਈਬ ਕਰੋ। ਔਰ ਇਹਦੇ ਨਾਲ ਹੀ ਅਸੀਂ Facebook, Insta ਤੇ ਵੀ ਸ਼ੁਰੂ ਕਰਨ ਜਾ ਰਹੇ ਹਾਂ। ਔਰ ਇਹ ਜਿਹੜਾ ਵੀ ਮੈਸੇਜ ਅਸੀਂ ਈਟਾ ਵੱਲੋਂ ਜਾਰੀ ਕਰ ਰਹੇ ਹਾਂ, ਇਹ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਸ਼ੇਅਰ ਕਰਕੇ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚਾਓ, ਤਾਂ ਕਿ ਪੰਜਾਬ ਦੇ ਵਿੱਚ ਜਿਹੜੇ ਵੀ ਲੋਕ ਚਾਹੁੰਦੇ ਆ ਕਿ ਆਪਾਂ ਆਪਣੇ ਸਮਾਜ ਨੂੰ, ਆਪਣੇ ਪੰਜਾਬ ਨੂੰ, ਦੇਸ਼ ਨੂੰ ਜ਼ਿਆਦਾ ਤੋਂ ਜ਼ਿਆਦਾ ਸਿੱਖਿਅਤ ਕਰੀਏ, ਸਾਡੇ ਖਾਸ ਕਰ ਜਿਹੜੇ ਬੱਚੇ ਆ ਉਹਨਾਂ ਨੂੰ ਐਜੂਕੇਸ਼ਨ ਦਈਏ, ਉਹ ਸਾਡੇ ਨਾਲ ਜੁੜਨ। ਔਰ ਜਿਨ੍ਹਾਂ ਵੀ ਬੱਚਿਆਂ ਨੂੰ ਖਾਸ ਕਰ ਅ, ਜਲੰਧਰ ਦੇ ਏਰੀਏ 'ਚ ਅ, ਜਿਨ੍ਹਾਂ ਨੂੰ ਵੀ ਕਾਲਜ ਦੇ ਵਿੱਚ ਹਾਇਰ ਐਜੂਕੇਸ਼ਨ ਦੇ ਲਈ ਕਿਸੇ ਵੀ ਤਰੀਕੇ ਦੀ ਕਾਉਂਸਲਿੰਗ ਚਾਹੀਦੀ ਆ ਜਾਂ ਕੋਈ ਹੈਲਪ ਚਾਹੀਦੀ ਆ, ਉਹ ਕਿਰਪਾ ਕਰਕੇ ਸਾਨੂੰ ਜ਼ਰੂਰ ਸੰਪਰਕ ਕਰਨ। ਮੇਰਾ ਜਿਹੜਾ ਨੰਬਰ ਆ ਅ, ਸਾਡਾ, ਉਹ ਹੈਗਾ ਆ ਨੌਂ ਜ਼ੀਰੋ ਚਾਰ ਇੱਕ ਸੱਤ ਛੇ ਦੋ ਪੰਜ ਜ਼ੀਰੋ ਅੱਠ, ਨੱਬੇ ਚਾਰ ਇੱਕ ਸੱਤ ਬਾਹਠ ਪੰਜ ਸੌ ਅੱਠ। ਤੁਸੀਂ ਇਸ ਨੰਬਰ ਤੇ ਸਾਨੂੰ ਸੰਪਰਕ ਕਰ ਸਕਦੇ ਹੋ। ਔਰ ਅ, ਜਦੋਂ ਵੀ ਇੱਧਰ ਜਿਹੜੇ ਵੀ ਲੋਕਲ ਲੋਕ ਆ ਰਾਮਾ ਮੰਡੀ ਏਰੀਏ ਦੇ, ਤੁਸੀਂ ਜਦੋਂ ਵੀ ਚਾਹੋ, ਦਫ਼ਤਰ ਸਵੇਰੇ ਸਾਢੇ ਨੌਂ ਤੋਂ ਲੈ ਕੇ ਤੇ ਸ਼ਾਮ ਦੇ ਸਾਢੇ ਛੇ ਵਜੇ ਤੱਕ ਖੁੱਲਦਾ ਆ। ਔਰ ਇਹਦੇ ਵਿੱਚ ਤੁਸੀਂ ਕਦੇ ਵੀ ਆ ਕੇ ਅ, ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਐਜੂਕੇਸ਼ਨ ਦੇਣ ਲਈ ਕੋਈ ਵੀ ਕਿਸੇ ਵੀ ਤਰੀਕੇ ਦੀ ਜਾਣਕਾਰੀ ਆ, ਉਹ ਤੁਸੀਂ ਲੈ ਸਕਦੇ ਆ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.